ਸਤਿ ਸ਼੍ਰੀ ਅਕਾਲ ਜੀ, ਮੈਂ Sunny Kakkar, ਪਿੰਡ Gurusar.
ਸਤਿ ਸ੍ਰੀ ਅਕਾਲ ਜੀ, ਮੈਂ ਬਲਕਾਰ ਸਿੰਘ, ਪਿੰਡ Gurusar.
ਅੱਜ ਅਸੀਂ ਇੱਕ ਵਿਸ਼ੇ ਤੇ ਗੱਲ ਕਰਾਂਗੇ। ਅੱਜ ਵਿਸ਼ਾ ਸਾਡਾ ਸਬਰ। ਸਬਰ ਹੈ ਨਹੀਂ, ਆਮ ਹੀ ਜਨਤਾ 'ਚ ਸਬਰ ਮੁੱਕਿਆ ਪਿਆ। ਇਸ ਵਿਸ਼ੇ ਤੇ ਤਾਇਆ ਜੀ ਨਾਲ ਗੱਲ ਕਰਾਂਗੇ। ਤਾਇਆ ਜੀ, ਸਬਰ ਬਾਰੇ ਤੁਸੀਂ ਕੀ ਗੱਲਬਾਤ ਕਰਨਾ ਚਾਹੁੰਦੇ ਹੋ?
ਸ਼ਨੀ, ਸਬਰ ਸੰਤੋਖ ਹਰੇਕ ਬੰਦੇ 'ਚ ਹੋਣਾ ਚਾਹੀਦਾ, ਪਰ ਅੱਜ ਸਾਡੇ 'ਚੋਂ ਸਬਰ ਮੁੱਕ ਚੁੱਕਿਆ।
ਠੀਕ ਆ, ਹੋਣਾ ਚਾਹੀਦਾ। ਠੀਕ ਆ, ਮੁੱਕ ਚੁੱਕਿਆ।
ਅਸੀਂ ਸਬਰ ਕਰਦੇ ਹੀ ਨਹੀਂ। ਅਸੀਂ ਜਿਹੜੀ ਚੀਜ਼ ਅੱਗੇ ਦਿਸਦੀ ਆ ਉਹ ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਉਦੋਂ ਅੱਗੇ ਦਿਸਦੀ ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਜਿਹੜਾ ਸਾਡਾ ਸਬਰ ਇੰਨਾ ਟੁੱਟ ਚੁੱਕਿਆ ਹੈ ਕਿ ਅਸੀਂ ਉਹਨਾਂ ਵੀ ਜਿਹੜੀ ਉਹ ਜਾਂਦੀ ਹੈ ਨਾ ਚੀਜ਼, ਉਹਨੂੰ ਫੜ ਲਈਏ।
ਵੀ
ਕਿਉਂ ਸਾਡੇ 'ਚ ਇੱਕ ਲਾਲਚ ਕਰ ਲਓ, ਸਬਰ ਟੁੱਟ ਗਿਆ। ਤੇ ਸਬਰ ਕਰਕੇ ਜਿਹੜਾ ਪਹਿਲਾਂ ਸੀਗਾ ਸਿਸਟਮ, ਉਹ ਇੱਕ ਥਾਂ ਖੜ ਕੇ ਕੰਮ ਕਰਨਾ, ਮਿਹਨਤ ਕਰਨਾ ਜਾਂ ਕੁਝ ਵੀ ਕਰਨਾ, ਪਰ ਹੁਣ ਸਬਰ ਲੋਕਾਂ 'ਚ ਖਤਮ ਹੋਇਆ ਪਿਆ। ਹਰੇਕ ਚੀਜ਼ ਨਵੀਂ ਚਾਹੁੰਦਾ।
ਇੱਕ ਤਾਂ ਜੀ ਮੈਂ ਗੱਲ ਕਰਨਾ ਚਾਹਣਾ ਵੀ ਕੋਈ ਵੀ ਚੀਜ਼ ਆਪਣੇ ਕੋਲ ਹਾਸਲ ਆ, ਉਹਦਾ ਆਨੰਦ ਨਹੀਂ ਮਾਣਨਾ, ਉਹਦਾ ਆਨੰਦ ਨਹੀਂ ਲੋਕ ਲੈ ਰਹੇ।
ਠੀਕ ਹੈ,
ਐਂ ਦੇਖੋ, ਅੱਜ ਪਿਛਲੇ ਸਮਿਆਂ 'ਚ ਦੇਖੋ, ਆਪਾਂ ਤਾਂ ਬੱਸਾਂ ਤੇ ਜਾਂਦੇ ਸੀ, ਜਾਂਦੇ ਤਾਂ ਹੁਣ ਵੀ ਬਹੁਤ ਲੋਕ ਆ, ਪਰ ਆਪਾਂ ਆਪਦੇ ਤੇ ਗੱਲ ਲਾਉਣੇ ਆ। ਅੱਜ ਮਹਾਰਾਜ ਨੇ ਗੱਡੀਆਂ ਦਿੱਤੀਆਂ, ਕਿਉਂ?
ਠੀਕ ਹੈ,
ਮਹਾਰਾਜ ਦਾ ਸ਼ੁਕਰ ਕਰੋ ਵੀ ਪ੍ਰਮਾਤਮਾ ਆ ਉੱਪਰ ਆਪਣੇ ਏਸੀ ਚੱਲੀ ਜਾਂਦਾ, ਠੰਡੀ ਹਵਾ 'ਚ ਬੈਠੇ ਆ।
ਠੀਕ ਹੈ ਜੀ,
ਜੇ ਆਪਾਂ ਹੁਣ ਵੀ ਮਰੂ ਮਰੂ ਕਰੀਏ ਤਾਂ ਮਹਾਰਾਜ ਕਹਿੰਦੇ ਤੇ ਮੁੱਕੀਆਂ ਮਾਰੋ। ਇਹ ਗੱਲ ਸਹੀ ਹੈ ਕਿ ਤਾਂ ਵੀ ਸਬਰ, ਮਹਾਰਾਜ ਦਾ ਸ਼ੁਕਰ ਤੇ ਸਬਰ, ਇਹ ਉਹਦਾ ਆਨੰਦ ਜ਼ਰੂਰ ਮਾਣੋ ਜਿਹੜਾ ਮਹਾਰਾਜ ਨੇ ਕੋਈ ਚੀਜ਼ ਦਿੱਤੀ ਆ।
ਠੀਕ ਹੈ, ਸਹੀ ਹੈ ਗੱਲ, ਸਹੀ ਗੱਲ।
ਆਪਾਂ ਕੀ ਤਾਂ ਜੀ ਅੱਜ ਕੀ ਆ ਵੀ ਯਾਰ ਅੱਜ ਮੇਰੇ ਕੋਲੇ ਆ ਹੈ ਨਹੀਂ, ਮੇਰੇ ਕੋਲੇ ਆ ਹੈ ਨਹੀਂ। ਜ਼ਰੂਰ ਭਾਈ ਮਿਹਨਤ ਕਰੋ, ਇਹ ਨਹੀਂ ਮੈਂ ਕਹਿੰਦਾ ਵੀ ਮਿਹਨਤ ਨਾ ਕਰੋ। ਬਾਕੀ ਤਾਂ ਜੀ ਤੁਹਾਡਾ ਕੀ ਖਿਆਲ ਆ?
ਬਾਕੀ ਪਤਾ ਕੀ ਹੈ ਸ਼ਨੀ, ਜਿਹੜਾ ਸਾਡੇ ਅੱਜ ਦੌੜ ਇੰਨੀ ਲੱਗ ਚੁੱਕੀ ਹੈ ਨਾ ਸਾਡੀ, ਵੀ ਅਸੀਂ ਜਿਹੜੇ ਸਬਰ ਨੂੰ ਭੁੱਲ ਗਏ।
ਭੁੱਲ ਗਏ, ਹਾਂ ਇਹ ਗੱਲ
ਭੁੱਲ ਕੇ ਅਸੀਂ ਹਰੇਕ ਚੀਜ਼ ਨਵੀਂ ਚੀਜ਼ ਹਾਸਲ ਕਰਨਾ ਚਾਹੁੰਦੇ ਹਾਂ, ਨਵੀਂ ਤੋਂ ਨਵੀਆਂ ਨੇ ਵੀ ਆਹ ਵੀ ਸਾਡੇ ਕੋਲੇ ਹੋਵੇ, ਆਹ ਵੀ ਸਾਡੇ ਕੋਲੇ ਹੋਵੇ। ਜਿਹੜਾ ਜ਼ਿੰਦਗੀ ਦਾ ਆਨੰਦ ਹੈ, ਅੱਜ ਤੁਸੀਂ ਪੈਸਾ ਲਾ ਲਓ ਵੀ ਪੈਸਾ ਹਰੇਕ ਬੰਦੇ ਕੋਲੇ ਹੁੰਦਾ ਹੈ, ਕਿਸੇ ਕੋਲੇ ਵਾਧੂ ਹੁੰਦਾ ਹੈ, ਕਿਸੇ ਕੋਲੇ ਘੱਟ ਹੁੰਦਾ ਹੈ।
ਠੀਕ ਆ, ਹੁੰਦਾ ਹੀ ਆ, ਤਾਂ ਹੁੰਦਾ ਹੀ ਆ।
ਚੱਲ ਫੇਰ ਚ ਹੁਣ ਤਾਂ ਕੰਮ ਹੀ ਕੰਮ ਆ, ਜਾਨ ਲੈ ਲਾ, ਚਲੋ ਕੌਣ ਕਰ ਲਊਗਾ।
ਮੈਂ ਤਾਂ ਦਵਾਈ ਪੁੱਛਦੀ ਸੀ, ਮੈਂ ਕਿਹਾ ਆਈ ਨਹੀਂ ਉਹ।
ਤਾਇਆ, ਜਿਹੜਾ ਸਬਰ ਦਾ ਜਿਹੜਾ ਮਤਲਬ ਇੱਕ ਪਰਿਭਾਸ਼ਾ ਪਰਿਭਾਸ਼ਾ ਬਹੁਤ ਤਕੜੀ ਹੈ ਸਬਰ।
ਹੂੰ
ਇੱਕ ਗੁਰਦਾਸ ਮਾਨ ਸਾਹਿਬ ਨੇ ਇੱਕ ਗਾਣਾ ਵੀ ਗਾਇਆ ਸਬਰ ਤੇ ਵੀ ਸਬਰ ਸੰਤੋਖ ਜ਼ਰੂਰੀ ਆ, ਜ਼ਰੂਰੀ ਆ ਸਬਰ ਸੰਤੋਖ।
ਹੂੰ ਜ਼ਰੂਰੀ ਹੈ। ਠੀਕ ਹੈ ਜੀ।
ਜਿਹੜਾ ਬੰਦਾ ਰੱਖ ਲੇ, ਉਹਦੇ ਵਰਗੀ ਜ਼ਿੰਦਗੀ ਨਹੀਂ ਤਾਇਆ ਜੀ, ਉਹ ਜੀ ਜ਼ਿੰਦਗੀ।
ਹੂੰ ਠੀਕ।
ਤੁਸੀਂ ਦੱਸੋ ਤਾਇਆ।
ਗੱਲ ਉਹੀ ਕਰਦਾ ਸੀ ਸ਼ਨੀ ਮੈਂ ਵੀ ਜੇ ਬੰਦੇ ਕੋਲੇ ਪੈਸਾ ਅੰਤਾਂ ਦਾ ਜਿਹਦੇ ਕੋਲੇ ਹੁੰਦਾ, ਉਹਦੇ 'ਚ ਵੀ ਸਬਰ ਖਤਮ ਹੋਇਆ ਪਿਆ।
ਠੀਕ ਆ,
ਉਹ ਉਸ ਪੈਸੇ ਨਾਲ ਆਪਦੀ ਜ਼ਿੰਦਗੀ ਦਾ ਆਨੰਦ ਨਹੀਂ ਮਾਣਦਾ। ਉਹ ਆਂਹਦਾ ਵੀ ਜੇ ਮੇਰੇ ਕੋਲੇ ਕਰੋੜ ਰੁਪਈਆ ਤਾਂ ਦੋ ਕਰੋੜ ਕਿਵੇਂ ਹੋਵੇ?
ਹਾਂ ਠੀਕ ਆ।
ਉਹ ਫਿਰ ਭੱਜਦਾ ਵੀ ਮੈਂ ਆਹ ਕਰ ਲਾਂ, ਮੈਂ ਉਹ ਕਰ ਲਾਂ। ਹਰੇਕ 'ਚ ਇੱਕ ਲਾਲਸਾ ਬਣ ਚੁੱਕੀ ਹੈ ਇਹ ਵੀ ਜਿਹੜਾ ਸਬਰ ਹੈ ਇਹ ਇਹਨੂੰ ਖਤਮ ਕਰਕੇ ਇੱਕ ਲਾਲਚ ਕੰਨੀ ਅਸੀਂ ਤੁਰ ਪਏ ਆ। ਠੀਕ ਹੈ ਨਾ?
ਇੱਕ ਤਾਂ ਜੀ ਮੈਂ ਹੋਰ ਵੀ ਇਸ ਵਿਸ਼ੇ ਤੇ ਇੱਕ ਨੈਚੁਰਲ ਹਾਸਾ ਆਉਂਦਾ ਵੀ ਲੋਕ ਮੈਨੂੰ ਬਹੁਤ ਕਹਿੰਦੇ ਤੂੰ ਵੀਡੀਓ ਮਗਰ ਨਾ ਉਹ ਲਾਇਆ ਕਰ, ਕਮੇਡੀ ਜੀ ਲਾਇਆ ਕਰ, ਉਹ ਨਾਨਾ ਪਾਟੇਕਰ ਦੀ।
ਹਾਂ, ਅੱਛਾ,
ਉਹ ਮੈਂ ਕਿਹਾ ਸਾਨੂੰ ਲਾਉਣ ਦੀ ਲੋੜ ਨਹੀਂ, ਸਾਡੇ ਮਹਾਰਾਜ ਨੇ ਸਾਨੂੰ ਅੰਦਰੋਂ ਹੀ ਬਹੁਤ ਵਧੀਆ ਹਾਸਾ ਦਿੱਤਾ, ਅਸੀਂ ਉਹੀ ਹੱਸ ਕੇ ਲੋਕਾਂ ਨੂੰ ਵੀਡੀਓ ਦਿਖਾਵਾਂਗੇ।
ਠੀਕ ਹੈ,
ਮੇਰਾ ਕਹਿਣ ਦਾ ਤਾਇਆ ਵੀ ਆਪਾਂ ਜਿਹੜੇ ਸਬਰ ਵਾਲੇ ਬੰਦੇ ਆ, ਜਿਹੜਾ ਬੰਦਾ ਅੰਦਰੋਂ ਸਬਰ ਜਿਹਨੂੰ ਆ ਗਿਆ ਨਾ, ਉਹਨੂੰ ਜ਼ਿੰਦਗੀ ਦਾ ਜਿਹੜਾ ਆਨੰਦ ਆਉਂਦਾ ਨਾ ਤਾਇਆ, ਐ ਆਉਂਦਾ ਜਿਵੇਂ ਗੰਨਾ ਚੂਸਦਾ ਹੋਵੇ ਨਾ ਬੰਦਾ, ਐ ਕੱਲੀ ਕੱਲੀ ਪੋਰੀ ਦਾ ਸਵਾਦ ਆਉਂਦਾ, ਉਹ ਨਜ਼ਾਰਾ ਆਉਂਦਾ। ਲੋਕ ਉਸ ਸਵਾਦ ਤੋਂ ਵਾਂਝੇ ਆ ਬਹੁਤ ਜ਼ਿਆਦਾ।
ਠੀਕ ਹੈ। ਗੱਲ ਪਤਾ ਕੀ ਸ਼ਨੀ, ਹੁਣ ਜਿਹੜਾ ਇਹ ਕਮੈਂਟ ਕਰਦੇ ਆ ਜਾਂ ਕੁਛ ਕਰਦੇ ਆ ਵੀ ਤੁਸੀਂ ਯਾਰ ਆਪ ਹੱਸ ਪੈਂਦੇ ਆ, ਉਹ ਤੁਸੀਂ ਨਾ ਡੁਪਲੀਕੇਟ ਹਾਸਾ ਲਾਓ।
ਹਾਂ ਹਾਂ ਹਾਂ, ਡੁਪਲੀਕੇਟ ਹਾਸਾ ਲਾਓ,
ਪਹਿਲੀ ਗੱਲ ਤਾਂ ਇਹ ਵੀ ਸਾਨੂੰ ਕੋਈ ਲਾਲਚ ਨਹੀਂ, ਸਾਨੂੰ ਕੋਈ ਹੋਰ ਕੁਛ ਨਹੀਂ, ਸਾਨੂੰ ਸਿਰਫ ਲੋਕਾਂ 'ਚ ਜਿੰਨੀ ਕੁ ਖੁਸ਼ੀ ਅਸੀਂ ਲੋਕਾਂ ਨੂੰ ਦੇ ਸਕਦੇ ਹਾਂ ਉਹ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਨਹੀਂ ਲਾਲਚ ਕੁਛ ਨਹੀਂ, ਸਹੀ ਹੈ, ਕੋਸ਼ਿਸ਼ ਕਰਦੇ ਆ, ਸਹੀ,
ਪਰ ਜੇ ਅਸੀਂ ਬਣਾਉਟੀ ਹਾਸਾ ਲਾਉਣੇ ਆ ਯਾਰ, ਬਣਾਉਟੀ ਹਾਸਾ ਤਾਂ ਕਿਤੇ ਦੋ ਗੱਲਾਂ ਕਰਕੇ ਹਾ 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 ਕਰਾ ਦਿਓ, ਪਰ ਇੱਕ ਥੋੜਾ ਜਿਹਾ ਉਹਨਾਂ ਦੇ ਵੀ ਜਿਹੜਾ ਕਮਿਟਮੈਂਟ ਕਰਦੇ ਆ ਵੀ ਜਿਹੜਾ ਹਾਸਾ ਹੈ, ਪਹਿਲਾਂ ਜਦੋਂ ਅਸੀਂ ਵੀਡੀਓ ਦਿੰਨੇ ਆ ਨਾ ਵੀ ਪਹਿਲਾਂ ਲੋਕਾਂ ਨੂੰ ਹੱਸ ਲੈਣ ਦੇ ਮਗਰੋਂ ਤੁਸੀਂ ਹੱਸ ਲਿਆ ਕਰੋ।
ਠੀਕ ਆ, ਹਾਂ ਹਾਂ,
ਇਹ ਗੱਲ ਕੁਛ ਹੱਦ ਤੱਕ ਤਾਂ ਜਾਇਜ਼ ਆ ਉਹਨਾਂ ਦੀ, ਪਰ ਕੀ ਹੈ ਇਹਦੇ 'ਚ ਜਦੋਂ ਆਪਾਂ ਕੋਈ ਕਮੇਡੀ ਕਰਦੇ ਆ ਤਾਂ ਆਪਾਂ ਨੂੰ ਵੀ ਹਾਸਾ ਆ ਜਾਂਦਾ ਤੇ ਉਹ ਕੁਦਰਤੀ ਵੀਡੀਓ ਦੇ ਵਿੱਚ ਸ਼ੂਟ ਹੋ ਜਾਂਦਾ ਹੈ।
ਜਾਇਜ਼ ਆ, ਜਾਇਜ਼ ਆ, ਆ, ਆ ਜਾਂਦਾ, ਛੋਟ ਹੋ ਜਾਂਦਾ। ਇਹਦਾ ਮਤਲਬ ਵੀ ਤਾਇਆ ਜੀ ਆਪਾਂ ਜੇ ਅੱਜ, ਮੈਂ ਵੀ ਅੱਜ ਦੁਨੀਆਦਾਰੀ 'ਚ ਰਹਿਣਾ, ਤੂੰ ਵੀ ਦੁਨੀਆਦਾਰੀ 'ਚ ਰਹਿਣਾ, ਜਵਾਕ ਤਾਂ ਆਪਾਂ ਦੋਨੇ ਹੀ ਪਾਲਦੇ ਹਾਂ। ਪਾਲਦੇ ਹੋਏ ਇੱਕ ਆਪਾਂ ਵੀ ਜਵਾਕਾਂ ਪਿੱਛੇ ਭੱਜਦੇ ਹਾਂ, ਤੂੰ ਵੀ ਭੱਜਦਾ, ਮੈਂ ਵੀ ਭੱਜਦਾ। ਤਾਇਆ ਜੀ ਆਪਾਂ ਵੀ ਸਬਰ ਰੱਖ ਕੇ ਹੱਸੀ ਜਾਂਦੇ ਹਾਂ, ਉਹਦਾ ਮਤਲਬ ਵੀ ਕਿਤੇ ਨਾ ਕਿਤੇ ਤਾਂ ਆਪਾਂ ਜ਼ਿੰਦਗੀ ਤੋਂ ਸਬਰ ਸਬਰ ਰੱਖਿਆ ਹੋਇਆ, ਤਾਂ ਹੀ ਅੱਜ ਹਾਸਾ ਸੋਹਣਾ ਆਉਂਦਾ ਪਿਆ।
ਠੀਕ ਹੈ ਜੀ। ਹਾਂ ਹਾਂ ਠੀਕ ਹੈ ਜੀ।
ਅਸੀਂ ਲੋਕਾਂ ਨੂੰ ਹਸਾਈ ਵੀ ਜਾਂਦੇ ਹਾਂ।
ਹਾਂ
ਮਹਾਰਾਜ ਨੇ ਸਾਨੂੰ ਇਹ ਵੀ ਕਲਾ ਬਖਸ਼ੀ ਆ, ਅਸੀਂ ਮਹਾਰਾਜ ਦਾ ਸ਼ੁਕਰਾਨਾ ਵੀ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ।
ਠੀਕ ਆ, ਗੱਲ ਦੀ ਸਮਾਪਤੀ ਕਰੀਏ ਕਿ ਤਾਏ ਕੋਈ ਹੋਰ ਕਹਿਣਾ ਚਾਹੁੰਦੇ ਹੋ?
ਮੈਂ ਸਮਾਪਤੀ ਕਰਨੀ ਹੈ, ਸਮਾਪਤੀ ਕਰ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਨੂੰ ਭਾਈ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਿਓ, ਸ਼ੇਅਰ ਕਰਿਓ, ਤੇ ਸਾਡੇ 'ਚ ਜੇ ਵੀਡੀਓ 'ਚ ਕੋਈ ਗੱਲ ਐਸੀ ਵੈਸੀ ਹੋ ਜਾਂਦੀ ਆ, ਉਹ ਤੇ ਜ਼ਰੂਰ ਕਮੈਂਟ ਕਰਿਓ ਵੀ ਤੁਸੀਂ ਆਹ ਚੀਜ਼ ਗਲਤ ਕੀਤੀ ਆ, ਵੀ ਅੱਗੇ ਤੋਂ ਅਸੀਂ ਸੁਧਾਰ ਕਰੀਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਵਾਹਿਗੁਰੂ।